ਬਾਬੂ ਰਜਬ ਅਲੀ ਖਾਨ ਜੀ ਦੀ ਵਤਨ ਵਿਛੋੜੇ ਦੀ ਕਵਿਤਾ, ਜਿਹੜੀ ਕਿ ਉਹਨਾਂ ਨੇ ਉੱਨੀ ਸੌ ਸਤਵੰਜਾ ਦੇ ਵਿੱਚ ਲਿਖੀ ਸੀ। ਉਹ ਲਿਖਦੇ ਹਨ: ਦਸ ਬਰਸ ਹੋ ਗਏ ਪਿੰਡੋਂ ਉਜੜਿਆਂ ਨੂੰ, ਸਾਹੋ ਪਿੰਡ ਦੇ ਨਾਲ ਪਿਆਰ ਰਹਿੰਦੇ। ਸਾਡਾ ਚਿੱਤ ਨਾ ਲੱਗਦਾ ਮਿੰਟ ਗੁਮਰੀ, ਬੜੇ ਸੀਸ ਤੇ ਚੜ੍ਹੇ ਵੇ ਭਾਰ ਰਹਿੰਦੇ। ਧਰਮਸ਼ਾਲਾ ਤੇ ਕੋਟ ਕਪੂਰ ਸਿਉਂ ਦੇ, ਲੋਕ ਮਾਣਦੇ ਮੌਜ ਬਹਾਰ ਰਹਿੰਦੇ। ਉੱਚੇ ਪਿੱਪਲਾਂ ਛਤਰੀਆਂ ਤਾਣੀਆਂ ਜੀ, ਪੱਤਰ ਝੂਮਦੇ ਸਬਜ਼ ਗੁਲਜ਼ਾਰ ਰਹਿੰਦੇ। ਪੜ੍ਹਨ ਵਿੱਦਿਆ ਆਣ ਵਿਦਿਆਰਥੀ ਜੀ, ਭਜਨੀਕ ਆਬਾਦੀਓਂ ਪਾਰ ਰਹਿੰਦੇ। ਗੁਰਦੁਆਰਿਆਂ ਮੇ ਸ਼ਿਬਰਾਂ ਲੱਗਦੀਆਂ ਸੀ, ਖੁੱਲ੍ਹੇ ਰੋਜ਼ ਗ੍ਰੰਥ ਦਰਬਾਰ ਰਹਿੰਦੇ। ਦਾਨ ਕਰਦੀਆਂ ਮੇਰੀਆਂ ਧਰਮ ਮਾਵਾਂ, ਖੁੱਲ੍ਹੇ ਦਰ ਨੇ ਸਦਾ ਹੀ ਚਾਰ ਰਹਿੰਦੇ। ਰਾਮ ਸਿੰਘ ਸਰਦਾਰ ਜੀ ਧਰਮ ਅਸਲੀ, ਉੱਤਮ ਜੈਸੇ ਆਗਿਆਕਾਰ ਰਹਿੰਦੇ। ਸੇਵਾ ਧਰਮ ਪ੍ਰੀਤਮ ਸਮਾਲੀਆਂ ਦਾ, ਤੇ ਸੁਖਮਿੰਦਰ ਜਿਹੇ ਰਾਜ ਕੁਮਾਰ ਰਹਿੰਦੇ। ਮਨੀ ਸਿੰਘ ਮੋਹਣਾ ਤਿਲਕ ਰਾਮ ਨੱਥਾ, ਚੜ੍ਹੇ ਘੋੜੀਏ ਸਦਾ ਸਵਾਰ ਰਹਿੰਦੇ। ਤੇਜਾ ਬਾਗ ਬਚਿੱਤਰ ਦਲੇਰ ਚੇਲਾ, ਪ੍ਰੇਮ ਮਨਾਂ ਦੇ ਵਿੱਚ ਹੰਕਾਰ ਰਹਿੰਦੇ।
ਠਾਣਾ ਆਤਮਾ ਤੀਰਥ ਤੇ ਸ਼ਰਮ ਸਰਮ ਮੁਨਸ਼ੀ, ਠਾਣਾ ਆਤਮਾ ਤੀਰਥ ਤੇ ਸ਼ੇਰ ਮੁਨਸ਼ੀ, ਦਸਤਾਰੀਆਂ ਵਾਂਗ ਫਰਾਰ ਰਹਿੰਦੇ। ਥੰਮਣ ਡੋਮ ਨਰੈਣ ਤੇ ਮੇਘ ਦੁੰਮਣ, ਚੜ੍ਹੇ ਹਰਨ ਦੇ ਰੋਜ਼ ਸ਼ਿਕਾਰ ਰਹਿੰਦੇ। ਹੀਰਾ ਝੰਡ ਧਮਾਲੀ ਨਰੈਣ ਸ਼ਾਮਾ, ਬੜੇ ਕਰਨ ਮਖੌਲ ਹੁਸ਼ਿਆਰ ਰਹਿੰਦੇ। ਨੈਣ ਹਰਨੀਆਂ ਵਾਂਗਰਾਂ ਭਾਬੀਆਂ ਦੇ, ਪਾਉਂਦੇ ਸੋਨੇ ਦੇ ਜੇਵਰ ਚਮਕਾਰ ਰਹਿੰਦੇ। ਦਇਆਵੰਤੀਆਂ ਖੇਮੀਆਂ ਜਸ ਕਰਾਂਦੇ, ਪਾਉਂਦੇ ਘੁੰਮਰੇ ਬੜੇ ਕੁੰਭਕਾਰ ਰਹਿੰਦੇ। ਦਇਆਵੰਤੀਆਂ ਖੇਮੀਆਂ ਜਸ ਕਰਾਂਦੇ, ਪਾਉਂਦੇ ਘੱਗਰੇ ਬੜੇ ਕੁੰਭਕਾਰ ਰਹਿੰਦੇ। ਬਈ ਚੰਗੇ ਇਕੱਠ ਤੇ ਸ਼ਾਦੀਆਂ ਕਰਨ ਵਾਲੇ, ਬਾਬੂ ਰਜਬ ਅਲੀ ਦੇਸ਼ ਤੋਂ ਪਾਰ ਰਹਿੰਦੇ। ਬਾਬੂ ਰਜਬ ਅਲੀ ਦੇਸ਼ ਤੋਂ ਪਾਰ ਰਹਿੰਦੇ। ਬਾਬੂ ਰਜਬ ਅਲੀ ਨੇ ਪਾਕਿਸਤਾਨ ਤੇ ਹਿੰਦੁਸਤਾਨ ਦੀ ਵੰਡ ਨੂੰ ਬੜਾ ਦੁੱਖ ਤੇ ਬੜੀ ਸ਼ਿੱਦਤ ਦੇ ਨਾਲ ਮਹਿਸੂਸ ਕੀਤਾ। ਉਹਨਾਂ ਨੇ ਪਾਕਿਸਤਾਨ ਨੂੰ ਹਮੇਸ਼ਾ ਪਰਦੇਸ ਤੇ ਹਿੰਦੁਸਤਾਨ, ਚੜ੍ਹਦੇ ਪੰਜਾਬ ਨੂੰ ਆਪਣਾ ਦੇਸ਼ ਮੰਨਦੇ ਰਹੇ।